ਸ਼ਹਿਰੀ ਕਲਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਔਰ ਐਮ.ਐਲ.ਏ ਬਟਾਲਾ ਲਖਣਾ ਜੀ ਸਾਡੇ ਜ਼ੋਨ ਸੈਕਟਰੀ ਨੇ ਮਾਝਾ ਦੇ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਸਾਥੀ ਡਾਕਟਰ ਸਾਹਿਬ ਡਾਕਟਰ ਸਨੀ ਆਲੂਵਾਲੀਆ ਜੀ ਔਰ ਮੇਰੇ ਵੀਰ ਅਮਨ ਮੋਹੀ ਜੀ ਸਾਡੇ ਜ਼ੋਨ ਸੈਕਟਰੀ ਨੇ ਸਾਥੀਓ ਅੱਜ ਤੁਹਾਡੇ ਰੂਬਰੂ ਹੋ ਰਹੇ ਆ ਕਿਉਂਕਿ ਤੁਹਾਨੂੰ ਪਤਾ ਹੈ ਕਿ 21 ਤਾਰੀਖ ਨੂੰ ਯੂਲਬੀ ਜ਼ਿਆ ਅਰਬਨ ਲੋਕਲ ਬਾਡੀਜ਼ ਦੀਆਂ ਇਲੈਕਸ਼ਨਸ ਦੇ ਜਿਹੜੀਆਂ ਉਹ ਹੁਣ ਜਾਰੀਆਂ ਨੇ 46 ਜਗ੍ਹਾ ਦੇ ਉੱਪਰ ਇਹ ਇਲੈਕਸ਼ਨ ਹੋਣ ਜਾ ਰਹੀ ਹੈ ਕਾਰਪੋਰੇਸ਼ਨਾਂ ਉਰ ਕਮੇਟੀਆਂ ਦੇ ਵਿੱਚ ਔਰ 49 ਜੋ ਬਾਇਲੈਕਸ਼ਨ ਨੇ ਉਹ ਹੁਣ ਜਾਰੀਆਂ ਨੇ ਇਨਾਂ ਬਾਇਲੈਕਸ਼ਨਸ ਪੰਜਾਬ ਦੇ ਸਮੁੱਚੇ ਸ਼ਹਿਰਾਂ ਦੇ ਵਿੱਚ 87 ਥਾਵਾਂ ਦੇ ਉੱਪਰ 977 ਬੋਰਡਾਂ ਦੇ ਉੱਪਰ ਨੇ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ ਔਰ ਅਸੀਂ ਆਮ ਆਦਮੀ ਪਾਰਟੀ ਵੱਲੋਂ ਕਿਉਂਕਿ ਪਿਛਲੇ 2.5 ਤੋਂ 3 ਸਾਲ ਤੋਂ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੇਤਹਾਸ਼ਾ ਡਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਹੋਏ ਨੇ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਚਾਹੇ ਪੰਚਾਇਤਾਂ ਦੀ ਗੱਲ ਕਰ ਲਈ ਤਿੰਨ ਬਾਇਲੈਕਸ਼ਨ ਦੀ ਗੱਲ ਕਰ ਲਈ ਬਹੁਤ ਵੱਡਾ ਫਤਵਾ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਸੋ ਉਸੇ ਜੋਸ਼ੋ ਖਰੋਸ਼ ਦੇ ਨਾਲ ਔਰ ਕੰਮਾਂ ਦਾ ਏਜੰਡਾ ਲੈ ਕੇ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਸ਼ਹਿਰੀ ਏਰੀਆਜ਼ ਦੇ ਵਿੱਚ ਜਾਣ ਦੇ ਲਈ ਤਿਆਰ ਹੈ ਤੇ ਪਰਸੋਂ ਨੋਮੀਨੇਸ਼ਨ ਜਿਹੜੀ ਉਹ ਸ਼ੁਰੂ ਹੋਈ ਸੀਗੀ ਅ ਕੱਲ ਸ਼ਾਮ ਤੱਕ ਨੋਮੀਨੇਸ਼ਨਸ ਫਾਈਲ ਹੋਣੀਆਂ ਨੇ ਔਰ ਅੱਜ ਅਸੀਂ ਇਹਨਾਂ 977 ਵਾਰਡਸ ਦੇ ਵਿੱਚੋਂ 784 ਵਾਰਡ ਨੇ ਜਿਹੜੇ ਉਹ ਸਾਡੇ ਫਾਈਨਲਾਈਜ਼ ਹੋ ਚੁੱਕੇ ਬਾਕੀ ਦੇ ਉੱਪਰ ਜੋ ਕੁਝ ਡਿਸਕਸ਼ਨਸ ਔਰ ਡੈਲੀਬਰੇਸ਼ਨਸ ਨੇ ਉਹ ਚੱਲ ਰਹੀਆਂ ਨੇ ਔਰ ਮੈਨੂੰ ਤੁਹਾਨੂੰ ਇਹ ਦੱਸਦੇ ਹੋਏ ਬੇਤਹਾਸ਼ਾ ਖੁਸ਼ੀ ਮਾਨ ਮਹਿਸੂਸ ਹੋ ਰਿਹਾ ਹੈ ਕਿ ਜਿਹੜੀਆਂ ਪਾਰਟੀਆਂ ਚਾਹੇ ਕਾਂਗਰਸ ਚਾਹੇ ਭਾਜਪਾ ਜਿਹੜੇ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਦਾ ਸ਼ਹਿਰਾਂ ਦੇ ਵਿੱਚ ਉਧਾਰ ਨਹੀਂ ਜਾਂ ਕਾਰਪੋਰੇਸ਼ਨਾਂ ਦੇ ਵਿੱਚ ਕੰਮ ਨਹੀਂ ਹੋਏ ਜਾਂ ਇਸ ਤਰੀਕੇ ਦੀਆਂ ਗੱਲਾਂ ਕਰਕੇ ਗੁਮਰਾਹ ਕਰਨ ਦੀ ਕੋਸ਼ਿਸ਼ ਕਰਦੇ ਸੀਗੇ ਮੈਂ ਦੱਸਣਾ ਚਾਹੁੰਦਾ ਕਿ ਇੰਨਾ 970 ਵਾਰਡਸ ਪਿੱਛੇ ਆਮ ਆਦਮੀ ਪਾਰਟੀ ਕੋਲ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਤਕਰੀਬਨ 4-5 ਦਿਨਾਂ ਦੇ ਵਿੱਚ ਵਿੱਚ ਸਾਡੇ ਕੋਲੇ 5000 ਪਲੱਸ ਨੇ ਜਿਹੜੀਆਂ ਉਹ ਐਪਲੀਕੇਸ਼ਨਾਂ ਆਈਆਂ ਕਈ ਵਰਡਸ ਦੇ ਉੱਪਰ ਤਾਂ ਟਿਕਟ ਐਸਪੀਰੀਐਂਸ ਨੇ ਜਿਹੜੇ ਟਿਕਟਾਂ ਦੇ ਚਾਹਵਣ ਨੇ ਉਹ 12-12 15-15 20-20 ਤੱਕ ਐਪਲੀਕੇਸ਼ਨ ਦੇ ਜਿਹੜੀਆਂ ਉਹ ਆਈਆਂ ਪਰ ਅਸੀਂ ਇਹਦਾ ਬੜਾ ਕਿਉਂਕਿ ਆਮ ਆਦਮੀ ਪਾਰਟੀ ਵਰਕਰ ਵਲੰਟੀਅਰ ਬੇਸਡ ਪਾਰਟੀ ਹੈ ਪਾਰਟੀ ਦੀ ਜਿੰਦ ਜਾਨ ਨੇ ਸਾਡੇ ਵਰਕਰ ਵਲੰਟੀਅਰ ਔਰ ਇੱਕ ਇਨਕਲੂਸਿਵ ਪੋਲਿਟਿਕ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਦੀ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਮੁੱਚੀ ਪਾਰਟੀ ਦੀ ਸੋ ਅਸੀਂ ਇਹਦੇ ਵਿੱਚ ਬੜਾ ਇੱਕ ਟਰਾਂਸਪੇਰੈਂਟ ਅਕਾਊਂਟੇਬਲ ਔਰ ਗ੍ਰਾਸ ਰੂਟ ਲੈਵਲ ਤੋਂ ਸਾਡੇ ਕੋਲ ਲੋਕਾਂ ਦਾ ਫੀਡਬੈਕ ਆਵੇ ਲੋਕਾਂ ਦੀ ਇੱਛਾ ਅਨੁਸਾਰ ਇਹ ਫੈਸਲੇ ਹੋਣ ਟਿਕਟ ਡਿਸਟ੍ਰੀਬਿਊਸ਼ਨ ਦੇ ਉਹਦੇ ਲਈ ਇੱਕ ਬੜਾ ਐਕਸਟੈਂਸਿਵ ਫਾਰਮੈਟ ਜਿਹੜਾ ਉਹ ਅਡਾਪਟ ਕੀਤਾ ਅ ਪੂਰੇ ਪੰਜਾਬ ਨੂੰ ਪੰਜ ਕਾਰਪੋਰੇਸ਼ਨਾਂ ਦੇ ਵਿੱਚ ਔਰ ਪੰਜ ਜੋ ਛੋਟੀਆਂ ਕਮੇਟੀਆਂ ਸੀਗੀਆਂ ਉਹਨਾਂ ਨੂੰ ਮਰਜਾ ਔਰ ਤਿੰਨ ਮਾਲਵੇ ਦੇ ਜ਼ੋਨ ਔਰ ਇੱਕ ਦੁਆਬੇ ਦਾ 10 ਜ਼ੋਨਾਂ ਦੇ ਵਿੱਚ ਡਿਵਾਈਡ ਕੀਤਾ ਤੇ ਸਕਰੀਨਿੰਗ ਕਮੇਟੀਆਂ ਬਣੀਆਂ ਨੋ ਨੋ ਮੈਂਬਰੀ ਸਕਰੀਨਿੰਗ ਕਮੇਟੀਆਂ ਬਣੀਆਂ ਜਿਦੇ ਵਿੱਚ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਔਰ ਪਾਰਟੀ ਦੇ ਜਿਹੜੇ ਆਫਿਸ ਬੀਅਰ ਸੀਗੇ ਉਹਨਾਂ ਨੂੰ ਇਨਕਲੂਡ ਕੀਤਾ ਗਿਆ ਤੇ ਤਕਰੀਬਨ ਤਕਰੀਬਨ 350 ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਵਰਕਰ ਵੋਲੰਟੀਅਰ ਲੀਡਰ ਉਹਨਾਂ ਨੂੰ ਅਹੁਦੇਦਾਰ ਉਹਨਾਂ ਨੂੰ ਇਸ ਪ੍ਰੋਸੈਸ ਦੇ ਵਿੱਚ ਇਨਵੋਲਵ ਕੀਤਾ ਗਰਾਊਂਡ ਲੈਵਲ ਤੇ ਜਾ ਕੇ ਮੀਟਿੰਗਾਂ ਹੋਈਆਂ ਤੇ ਮਲਟੀਪਲ ਡਿਸਕਸ਼ਨਸ ਤੋਂ ਬਾਅਦ ਫੈਸਲਾ ਜਿਹੜਾ ਉਹ ਕੀਤਾ ਗਿਆ ਸਾਰਿਆਂ ਦੀ ਸਹਿਮਤੀ ਦੇ ਨਾਲ ਸਾਰਿਆਂ ਦੇ ਕੰਸੈਂਸਸ ਦੇ ਨਾਲ ਵਨੇਬਿਲਿਟੀ ਪਾਰਟੀ ਪ੍ਰਤੀ ਐਫੀਲੀਏਸ਼ਨ ਇਹ ਜਿਹੜੇ ਕ੍ਰਾਈਟੇਰੀਆ ਸੀਗੇ ਇਹ ਅਸੀਂ ਐਡਾਪਟ ਕੀਤੇ ਔਰ ਅੱਜ ਉਸੇ ਵੀ ਜੋ ਮੇਜਰ ਚੰਗ ਕੇ ਜਿਹੜਾ ਪਹਿਲੀ ਲਿਸਟ ਦੇ ਰੂਪ ਦੇ ਵਿੱਚ 784 ਟਿਕਟਾਂ ਦੀ ਅਨਾਉਂਸਮੈਂਟ ਹੈ ਜਿਹੜੀ ਉਹ ਅਸੀਂ ਅੱਜ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਲੁਧਿਆਣਾ ਦੇ 94 ਵਰਡਸ ਨੇ ਪਟਿਆਲਾ ਦੇ 56 ਵਰਡਸ ਨੇ ਅੰਮ੍ਰਿਤਸਰ ਦੇ 74 ਵਰਡਸ ਨੇ ਕੁਛ ਇੱਕ ਇੱਕ ਦੋ ਦੋ ਚਾਰ ਚਾਰ ਵਰਡਸ ਨੇ ਜਿਹੜੇ ਜਿਨ੍ਹਾਂ ਦੇ ਉੱਪਰ ਹਜੇ ਫਰਦਰ ਸਾਨੂੰ ਲੱਗਿਆ ਕਿ ਹਜੇ ਡਿਸਕਸ਼ਨ ਦੀ ਲੋੜ ਹੈ ਉਹ ਪੈਂਡਿੰਗ ਨੇ ਉਹ ਵੀ ਸ਼ਾਮ ਤੱਕ ਨੇ ਜਿਹੜੇ ਸਾਰੇ ਦੇ ਸਾਰੇ ਤਕਰੀਬਨ ਤਕਰੀਬਨ ਕੋਨੇ 200 ਦੇ ਕਰੀਬ ਨੇ ਜਿਹੜੇ ਉਹ ਬਚਦੇ ਨੇ ਪੂਰੇ ਸਾਰੇ ਪੰਜਾਬ ਦੇ ਵਿੱਚੋਂ ਇਹ ਵੀ ਅੱਜ ਸ਼ਾਮ ਤੱਕ ਹੈ ਜਿਹੜਾ ਇਹ ਵੀ ਫਾਈਨਲ ਹੋ ਜਾਏਗਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਕੋਈ ਵੀ ਡਿਸਰਵਿੰਗ ਕੈਂਡੀਡੇਟ ਅ ਪਿੱਛੇ ਰਹੇ ਸੋ ਇਸ ਕਰਕੇ ਮਲਟੀਪਲ ਲੇਅਰਸ ਆਫ ਡਿਸਕਸ਼ਨ ਹੈ ਜਿਹੜੀ ਉਹ ਚੱਲ ਰਹੀ ਹੈ ਸਾਰੀ-ਸਾਰੀ ਰਾਤ ਸਾਡੇ ਸਾਰੇ-ਸਾਰੇ ਜਿਹੜੇ ਆਰਗੇਨਾਈਜੇਸ਼ਨ ਦੇ ਸਾਥੀ ਨੇ ਸਾਡੇ ਡਾਕਟਰ ਸਨੀ ਆਲੂ ਵਾਲੀ ਜੀ ਮੇਰੇ ਵੀਰ ਸ਼ੈਰੀ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ ਖਾਸ ਤੌਰ ਤੇ ਸਾਡੇ ਜ਼ੋਨ ਇੰਚਾਰजेस ਮੈਂ ਇਹਨਾਂ ਨੂੰ ਇਹਨਾਂ ਨੂੰ ਸਲਾਮ ਕਰਦਾ ਸਾਡੀ ਸਾਰੀ ਦੀ ਸਾਰੀ ਟੀਮ ਨੂੰ ਮੇਰੇ ਨਾਲੋਂ ਵੀ ਵੱਧ ਕੇ ਸਾਡੀ ਸਾਰੀ ਦੀ ਸਾਰੀ ਟੀਮ ਨੇ ਆਰਗੇਨਾਈਜੇਸ਼ਨ ਦੀ ਟੀਮ ਨੇ ਔਰ ਨੀਚੇ ਫਿਰ ਜੋ ਚਾਹੇ ਡਿਸਟ੍ਰਿਕਟ ਇੰਚਾਰਜ ਹੋਵੇ ਲੋਕ ਸਭਾ ਇੰਚਾਰਜ ਨੇ ਚਾਹੇ ਜੋ ਜ਼ਿਲ੍ਹਾ ਪ੍ਰਧਾਨ ਨੇ ਤੇ ਚਾਹੇ ਐਮ ਐਲ ਏਜ਼ ਜਾਂ ਕੋਈ ਸਾਡੇ ਜਿਹੜੇ ਹਲਕੇ ਦੇ ਸੇਵਾ ਨਿਭਾ ਰਹੇ ਨੇ ਉਹਨਾਂ ਸਾਰਿਆਂ ਨੇ ਬੜੀ ਐਕਸਟੈਂਸਿਵ ਮਿਹਨਤ ਕੀਤੀ ਹੈ ਪਰ ਇਹ ਜਿਹੜੀ ਸਾਡੀ ਕੋਰ ਟੀਮ ਆਰਗੇਨਾਈਜੇਸ਼ਨ ਦੀ ਇਹਨਾਂ ਨੇ ਸਾਰੀ ਸਾਰੀ ਰਾਤ ਹੈ ਜਿਹੜਾ ਇਦੇ ਉੱਪਰ ਪਿਛਲੇ 2 ਦਿਨਾਂ ਦੇ ਵਿੱਚ ਕਿਉਂਕਿ ਸਮਾਂ ਬੜਾ ਘੱਟ ਮਿਲਿਆ ਸੀ ਇਲੈਕਸ਼ਨ ਕਮਿਸ਼ਨ ਵੱਲੋਂ ਸੋਰਸ ਕਰਕੇ ਐਕਸਟੈਂਸਿਵ ਐਕਸਰਸਾਈਜ਼ ਹੋਈ ਹੈ ਅੱਜ 784 ਦੇ ਸੀ ਅਨਾਉਂਸਮੈਂਟ ਹੈ ਜਿਹੜੀ ਉਹ ਕਰਨ ਜਾ ਰਹੇ ਹਾਂ ਬਾਕੀ ਨੇ ਜਿਹੜੇ ਸ਼ਾਮ ਤੱਕ ਹੋ ਜਾਣਗੇ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਜਿਹੋ ਜਿਹਾ ਰਿਸਪਾਂਸ ਲੋਕਾਂ ਤੋਂ ਸਾਨੂੰ ਕਿਉਂਕਿ ਆਪਾਂ ਨਾਰਮਲੀ ਇਲੈਕਸ਼ਨਾਂ ਦੇ ਵਿੱਚ ਦੇਖਦੇ ਹਾਂ ਕਿ ਜਿਸ ਪਾਰਟੀ ਦੇ ਜਿੱਤ ਦੇ ਜਿੰਨੇ ਵੱਧ ਚਾਂਸਸ ਹੁੰਦੇ ਨੇ ਜਿਸ ਪਾਰਟੀ ਦਾ ਜਿੰਨਾ ਵੱਧ ਬੋਲਬਾਲਾ ਹੁੰਦਾ ਉਹਦੇ ਕੋਲ ਟਿਕਟ ਐਸਪੀਰੈਂਟਸ ਦੇ ਕੈਂਡੀਡੇਟ ਵੀ ਉਨੇ ਹੀ ਵੱਧ ਹੁੰਦੇ ਨੇ ਸੋ ਜਿਸ ਤਰੀਕੇ ਦੇ ਨਾਲ ਸਾਡੇ ਕੋਲ ਸਾਡਾ ਮਾਹੌਲ ਬਣਿਆ ਹੋਇਆ ਅੱਜ ਕਮਾ ਦੇ ਆਧਾਰ ਦੇ ਉੱਪਰ ਔਰ ਜੋਸ਼ ਦੇ ਨਾਲ ਸਾਡੇ ਸਾਡੇ ਵਰਕਰ ਸਾਥੀ ਲੱਗੇ ਨੂੰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹਨਾਂ ਚੋਣਾਂ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਅਸੀਂ ਜਲੰਧਰ ਵੈਸਟ ਲੋਕਾਂ ਨੇ ਜਿਤਾਇਆ ਜਿਸ ਤਰੀਕੇ ਦੇ ਨਾਲ ਤਕਰੀਬਨ 80